ਹਿਮਾਚਲ ਪ੍ਰਦੇਸ਼ 'ਚ ਮੌਨਸੂਨ ਦਾ ਮੌਸਮ ਸ਼ੁਰੂ ਹੋਣ ਤੋਂ ਬਾਅਦ ਵੱਖ-ਵੱਖ ਕਾਰਨਾਂ ਕਰਕੇ ਚਾਲੀ ਲੋਕਾਂ ਦੀ ਮੌਤ ਹੋ ਚੁੱਕੀ ਹੈ। ਜ਼ਿਆਦਾਤਰ ਮੌਤਾਂ ਹਾਦਸਿਆਂ ਵਿੱਚ ਹੋਈਆਂ ਨੇ ਅਤੇ ਲੋਕ ਦਰਖਤਾਂ ਦੇ ਡਿੱਗਣ ਜਾਂ ਪਹਾੜਾਂ ਤੋਂ ਤਿਲਕਣ ਕਾਰਨ ਆਪਣੀ ਜਾਨ ਗਵਾ ਚੁੱਕੇ ਨੇ। ਇਸ ਤੋਂ ਇਲਾਵਾ ਸੱਪ ਦੇ ਡੰਗਣ ਨਾਲ ਚਾਰ ਮੌਤਾਂ ਹੋਈਆਂ ਨੇ, ਕਰੰਟ ਲੱਗਣ ਨਾਲ ਪੰਜ ਮੌਤਾਂ ਹੋਈਆਂ ਨੇ। ਇੱਕ ਵਿਅਕਤੀ ਦੀ ਹੜ੍ਹ ਵਿੱਚ ਰੁੜ ਜਾਣ ਕਾਰਨ ਅਤੇ ਦੂਜੇ ਦੀ ਕਿਸੇ ਹੋਰ ਕਾਰਨ ਕਰਕੇ ਮੌਤ ਹੋ ਗਈ ਹੈ। ਸੂਬੇ ਦੇ ਤਿੰਨ ਜ਼ਿਲ੍ਹਿਆਂ ਕਾਂਗੜਾ, ਮੰਡੀ ਅਤੇ ਸਿਰਮੌਰ ਵਿੱਚ ਸਭ ਤੋਂ ਵੱਧ ਮੌਤਾਂ ਹੋਈਆਂ ਨੇ। ਸੂਬੇ ਵਿੱਚ ਸਤਾਈ ਜੂਨ ਤੋਂ ਵੀਹ ਜੁਲਾਈ ਤੱਕ ਹੋਈਆਂ ਮੌਤਾਂ ਦੇ ਅੰਕੜੇ ਇਕੱਠੇ ਕੀਤੇ ਗਏ ਨੇ। ਹੁਣ ਤੱਕ ਸਰਕਾਰ ਦੇ ਚਾਰ ਵਿਭਾਗਾਂ ਦੇ ਹੋਏ ਨੁਕਸਾਨ ਦੇ ਅੰਕੜੇ ਆ ਚੁੱਕੇ ਨੇ। ਕੁੱਲ ਮਿਲਾ ਕੇ ਚਾਰ ਵਿਭਾਗਾਂ ਨੂੰ ਤਿੰਨ ਸੌ ਸੈਂਤੀ ਦਸ਼ਮਲਵ ਅਠੱਤੀ ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ। ਇਸ ਤੋਂ ਇਲਾਵਾ ਹੋਰ ਵਿਭਾਗਾਂ ਨੇ ਵੀ ਮੀਂਹ ਕਾਰਨ ਹੋਏ ਨੁਕਸਾਨ ਦੀ ਜਾਣਕਾਰੀ ਨਹੀਂ ਦਿੱਤੀ ਹੈ। ਇਸ ਹਾਦਸੇ ਵਿੱਚ ਤੇਰਾਂ ਲੋਕਾਂ ਦੀ ਮੌਤ ਦਰਖਤ ਤੋਂ ਡਿੱਗਣ ਅਤੇ ਪਹਾੜੀ ਤੋਂ ਤਿਲਕਣ ਨਾਲ ਹੋਈ ਹੈ ਅਤੇ ਜੇਕਰ ਚਾਰ ਦੀ ਮੌਤ ਸੱਪ ਦੇ ਡੱਸਣ ਕਾਰਨ ਹੋਈ ਹੈ, ਇੱਕ ਦੀ ਹੜ੍ਹ ਵਿੱਚ ਰੁੜ ਜਾਣ ਕਾਰਨ ਅਤੇ ਇੱਕ ਦੀ ਮੌਤ ਕਿਸੇ ਹੋਰ ਕਾਰਨ ਹੋਈ ਹੈ, ਨੂੰ ਇਕੱਠਾ ਕੀਤਾ ਜਾਂਦਾ ਹੈ ਤਾਂ ਹੁਣ ਤੱਕ ਕੁੱਲ ਚਾਲੀ ਲੋਕਾਂ ਦੀ ਮੌਤ ਹੋ ਚੁੱਕੀ ਹੈ। ਰਾਜ ਦੇ ਕਬਾਇਲੀ ਲਾਹੌਲ ਸਪੀਤੀ ਜ਼ਿਲ੍ਹੇ ਵਿੱਚ ਕੋਈ ਮੌਤ ਨਹੀਂ ਹੋਈ ਹੈ। ਦੋ ਜ਼ਿਲ੍ਹਿਆਂ ਹਮੀਰਪੁਰ ਅਤੇ ਲਾਹੌਲ ਸਪੀਤੀ ਨੂੰ ਛੱਡ ਕੇ ਸੜਕ ਹਾਦਸਿਆਂ ਵਿੱਚ ਪੰਤਾਲੀ ਲੋਕਾਂ ਦੀ ਮੌਤ ਹੋ ਗਈ ਹੈ।